ਜਥੇਦਾਰ ਬਲਾਕਾ ਸਿੰਘ ਕੰਗਾਂ ਵਾਲੇ ਨੇ ਆਖਿਆ, ਜਥੇਦਾਰ ਜੀ, ਧਰਮ ਲੁਕਿਆ ਨਹੀਂ ਬਚਦੇ ਹੁੰਦੇ, ਜਾਂ ਤੇ ਜਾਨ ਤਲੀ ਤੇ ਰੱਖ ਕੇ ਚੱਲਣਾ ਪਏਗਾ। ਤੁਸੀਂ ਪੰਜਾਬ ਛੱਡ ਕੇ ਬੀਕਾਨੇਰ ਦੀ ਧਰਤੀ ਤੇ ਕਾਹਨੂੰਵਾਨ ਦੇ ਸ਼ੰਭਾਂ ਵਿੱਚ ਬਕੁੰਠੇ ਦੀ ਰੱਖ ਵਿੱਚ ਜਾ ਬੈਠੇ ਹੋ, ਫਿਰ ਪੰਜਾਬ ਦੇ ਹਾਲਾਤ ਜਿਹੜੇ ਉਹ ਇਸੇ ਤਰ੍ਹਾਂ ਦੇ ਹੋ ਸਕਦੇ ਨੇ। ਅੱਜ ਵੀ ਬਹੁਤ ਸਾਰੇ ਗੁਰੂ ਘਰਾਂ ਵਿੱਚ ਕਹਿੰਦੇ ਨੇ ਬੇਅਦਬੀ ਹੋ ਗਈ ਜੀ, ਇਹ ਬੰਦਾ ਪਾਗਲ ਸੀ। ਤੇ ਮੈਂ ਕਈ ਵਾਰੀ ਗੱਲ ਕਰਦਾ ਹੁੰਦਾ ਸਟੇਜ ਤੇ, ਹਰ ਗੁਰਦੁਆਰਾ ਸਾਹਿਬ ਵਿੱਚ ਗਿਆਰਾਂ ਕੁ ਬੰਦਿਆਂ ਦੀ ਕਮੇਟੀ ਤੇ ਹੈ ਨਾ, ਤੇ ਘੱਟੋ ਘੱਟ ਕਮੇਟੀ ਇੱਕੀਆਂ ਦੀ ਕਰ ਲਓ, ਇਕੱਤੀਆਂ ਦੀ ਕਰ ਲਓ। ਤੇ ਜੇ ਕਮੇਟੀ ਦੇ ਮੈਂਬਰ ਬਣਨ ਦਾ ਚਾਅ, ਫਿਰ ਇੱਕ ਇੱਕ ਬੰਦਾ ਗੁਰੂ ਵਾਸਤੇ ਇੱਕ ਦਿਨ ਨਹੀਂ ਕੱਢ ਸਕਦਾ, ਤੇ ਮਹੀਨੇ ਬਾਅਦ ਹੀ ਵਾਰੀ ਆਉਣੀ ਆ। ਜੇ ਰਾਖੀ ਤੁਸੀਂ ਕਰੋਗੇ ਤੇ ਹੋਣੀ ਆ, ਤੇ ਜੇ ਤੁਸੀਂ ਕਹੋ ਕੱਲਾ ਗ੍ਰੰਥੀ ਰਾਖੀ ਕਰੀ ਜਾਵੇ, ਅਸੀਂ ਕਹਿੰਦੇ ਗ੍ਰੰਥੀ ਨੂੰ ਤਨਖਾਹ ਵੀ ਘੱਟ ਦਿੱਤੀ ਜਾਵੇ, ਭੇਟਾ ਵੀ ਘੱਟ ਦਿੱਤੀ ਜਾਵੇ, ਤੇ ਰਾਖੀ ਵੀ ਗ੍ਰੰਥੀ ਕਰੇ, ਸਾਰਾ ਕੁਝ ਗ੍ਰੰਥੀ ਕਰੇ, ਇਸ ਤਰ੍ਹਾਂ ਨਹੀਂ ਹੋ ਸਕਦਾ। ਇਹ ਕਮੇਟੀਆਂ ਨੂੰ ਸਹਿਯੋਗ ਦੇਣਾ ਪਏਗਾ। ਸਾਡੇ ਬਹੁਤ ਸਾਰੇ ਪ੍ਰਚਾਰਕ ਸਟੇਜ ਤੋਂ ਇਹ ਗੱਲ ਕਹਿੰਦੇ ਨੇ ਕਿ ਗ੍ਰੰਥੀ ਸਿੰਘਾਂ ਦੀ ਭੇਟਾ ਅਖੰਡ ਪਾਠ ਸਾਹਿਬ ਦੀ ਬਹੁਤ ਘੱਟ ਹੈ। ਮੈਂ ਵੀ ਇਹ ਗੱਲ ਮੰਨਦਾ, ਬਹੁਤ ਘੱਟ ਆ, ਲੇਕਿਨ ਇਹ ਕਦਮ ਸਾਨੂੰ ਹੀ ਚੁੱਕਣਾ ਪਊਗਾ ਨਾ। ਹੁਣ ਮੇਰੇ ਮਾਤਾ ਜੀ ਦਾ ਮੈਂ ਸਾਲ ਬਾਅਦ ਅਖੰਡ ਪਾਠ ਸਾਹਿਬ ਕਰਾਇਆ। ਪਿਛਲੇ ਸਾਲ ਤੇਰਾਂ ਅਗਸਤ ਨੂੰ ਮੇਰੇ ਮਾਤਾ ਜੀ ਇਸ ਦੁਨੀਆ ਤੋਂ ਚਲੇ ਗਏ ਤੇ ਮੈਂ ਪੌਣੇ ਸਾਲ ਦੇ ਚੱਕਰ ਵਿੱਚ ਨਹੀਂ ਸੀ ਹੈਗਾ। ਮੈਂ ਪੂਰੇ ਸਾਲ ਬਾਅਦ ਮਾਤਾ ਜੀ ਦਾ ਗਿਆਰਾਂ ਅਗਸਤ ਨੂੰ ਫੇਰ ਉਹਨਾਂ ਦੀ ਬਰਸੀ ਮਨਾਈ ਤੇ ਔਰ ਅਖੰਡ ਪਾਠ ਸਾਹਿਬ ਦਾ ਭੋਗ ਪਿਆ। ਨੌ ਤਰੀਕ ਨੂੰ ਅਖੰਡ ਪਾਠ ਰੱਖਿਆ ਸੀ ਤੇ ਗ੍ਰੰਥੀ ਸਿੰਘਾਂ ਦੀ ਭੇਟਾ ਫਿਰ ਮੈਂ ਖੁਦ ਵਧਾਈ ਆਪਣੇ ਪਿੰਡ ਵਿੱਚ। ਮੈਂ ਪਿੰਡ ਵਿੱਚ ਭੇਟਾ ਵਧਾ ਕੇ ਰੱਖੀ ਤੇ ਗ੍ਰੰਥੀ ਸਿੰਘਾਂ ਨੂੰ ਕਹਿ ਦਿੱਤਾ, ਜੇ ਕੋਈ ਪਿੰਡ ਵਾਲਾ ਗੱਲ ਕਰੇ ਤੇ ਮੇਰੇ ਨਾਲ ਕਰਾ ਦਿਓ। ਇਸ ਕਰਕੇ ਨਿਰੀਆਂ ਸਟੇਜ ਤੇ ਗੱਲਾਂ ਕੀਤੀਆਂ ਤੇ ਗੱਪਾਂ ਮਾਰਿਆਂ ਨੀਗਾ ਸੂਤਰ ਆਉਣਾ। ਜੇ ਕਰਨਾ ਤੇ ਫਿਰ ਤੁਹਾਨੂੰ ਖੁਦ ਕੁਝ ਆਪ ਕਰਨਾ ਪਏਗਾ। ਮੈਂ ਹਰ ਪ੍ਰਚਾਰਕ ਨੂੰ ਬੇਨਤੀ ਕਰਾਂਗਾ, ਜਿੰਨੇ ਵੀ ਤੁਸੀਂ ਸਟੇਜ ਤੇ ਗੱਲ ਕਰਦੇ, ਆਪਣੇ ਪਿੰਡ ਵਿੱਚ ਇੱਕ ਇੱਕ ਅਖੰਡ ਪਾਠ ਕਰਵਾਓ ਤੇ ਗ੍ਰੰਥੀ ਸਿੰਘਾਂ ਦੀ ਭੇਟਾ ਵਧਾਓ, ਬਾਕੀ ਪਿੰਡ ਦੇ ਆਪੇ ਵਧਾ ਦੇਣਗੇ। ਤੇ ਜੇ ਕੱਲੀਆਂ ਸਟੇਜਾਂ ਤੇ ਹੀ ਗੱਲਾਂ ਰਹਿ ਗਈਆਂ, ਫਿਰ ਸਟੇਜਾਂ ਤੇ ਹੀ ਰਹਿ ਜਾਣਗੀਆਂ।